ਤੋਂ ਪੰਜਾਬ ਦੇ ਵਿੱਚ ਜਿੱਥੇ ਨਸ਼ੇ ਦੇ ਵਿਰੋਧ ਦੇ ਵਿੱਚ ਪੰਜਾਬ ਸਰਕਾਰ ਪੂਰੀ ਤਨਦੇਹੀ ਦੇ ਨਾਲ ਕੰਮ ਕਰ ਰਹੀ ਹੈ ਉੱਥੇ ਪੰਜਾਬ ਪੁਲਿਸ ਦੇ ਵੱਲੋਂ ਵੀ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੰਮ੍ਰਿਤਸਰ ਦੀ ਪੁਲਿਸ ਨਸ਼ੇ ਨੂੰ ਲੈ ਕੇ ਲਗਾਤਾਰ ਹੀ ਨਸ਼ੇ ਤਸਕਰਾਂ ਨੂੰ ਗ੍ਰਿਫਤਾਰ ਕਰ ਰਹੀ ਹੈ ਹੁਣ ਅੱਗੇ ਬੋਲਦੇ ਕਿਹਾ ਕਿ ਨੌਜਵਾਨ ਤਰ੍ਹਾਂ ਤਾਰੰਦੇ ਵਿੱਚ ਰਹਿਣ ਵਾਲਾ ਤੇ ਇਸ ਵੱਲੋਂ ਦੁਬਈ ਤੋਂ ਆ ਕੇ ਆਪਣੇ ਘਰ ਦੇ ਵਿੱਚ ਹੀ ਡਰੋਨ ਲਾਂਚਿੰਗ ਪੈਡ ਅਤੇ ਲਾਂਚਿੰਗ ਰਿਸੀਵਿੰਗ ਪੈਡ ਬਣਾਏ ਗਏ ਇਨਾ ਪਾਕਿਸਤਾਨ ਤੋਂ ਡਰੋਨ ਮੰਗਵਾ ਕੇ ਸਿੱਧਾ ਆਪਣੇ ਘਰ ਦੇ ਵਿੱਚ ਹੀ ਨਸ਼ਾ ਜਿਹੜਾ ਕੀ ਬੁਲਾਇਆ ਜਾਂਦਾ ਸੀ ਉਸ ਤੋਂ ਅੱਗੇ ਹੀ ਡਿਸਟ੍ਰਿਬਿਊਟ ਕਰਦਾ ਸੀ ਤੇ ਪੁਲਿਸ ਨੇ ਅੱਗੇ ਦੱਸਿਆ ਹੈ ਕਿ ਨੌਜਵਾਨ ਦੁਬਈ ਤੋਂ ਆਇਆ ਤੇ ਪਾਕਿਸਤਾਨ ਦੇ ਨਾਲ ਸੰਪਰਕ ਕਰਕੇ ਨਸ਼ੇ ਨੂੰ ਜਿਹੜਾ ਕੀ ਸਪਲਾਈ ਕਰਦਾ ਸੀ ਦੇ ਮਹਿੰਮਾ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵਧੀਆ ਕਾਮਯਾਬੀ ਮਿਲੀ ਹੈ ਐਂਟੀ ਡਰੱਗ ਫਰੰਟ ਦੇ ਉੱਤੇ 1.7 ਕਿਲੋ ਹੀਰੋਇਨ ਤੇ ਇਹਦੇ ਚ ਬੜੇ ਵੱਡਾ ਡਰਗ ਘੱਟ ਲਾ ਜੇ 6 ਸਮੱਗਲਰ ਫੜੇ ਗਏ ਆ ਔਰ ਸਾਰੀ ਇਹ ਜਿਹੜੀ ਕਨਸਾਈਨਮੈਂਟਸ ਨੇ ਸਿਗਿਆ ਇਹ ਇੰਟਰਨੈਸ਼ਨਲ ਬਾਰਡਰ ਤੋਂ ਪੁਸ਼ ਹੋ ਰਹੀਆਂ ਥਰੂ ਡਰੋਨ ਇਹਦੇ ਚ ਦੋ ਮੁਕਦਮੇ ਅਸੀਂ ਦਰਜ ਕੀਤੇ ਆ ਤੇ ਪਹਿਲਾ ਜਿਹੜਾ ਹੈਗਾ 137 ਬਟਾ ਜਿਹੜਾ 25 ਹੈਗਾ ਇਹ ਗੇਟ ਕੀਮਾ ਚ ਸਾਡੇ ਸੀਆਈਏ ਸਟਾਫ ਦੇ ਇੰਸਪੈਕਟਰ ਮੋਲਕਦੀਪ ਉਨ੍ਹਾਂ ਦੀ ਟੀਮ ਵੱਲੋਂ ਦਰਜ ਕੀਤਾ ਗਿਆ ਤੇ ਦੂਸਰਾ ਮੁਕੱਦਮਾ ਜਿਹੜਾ ਇੰਸਪੈਕਟਰ ਬਨੋਦ ਕੁਮਾਰ ਦੀ ਟੀਮ ਐਸਐਚਓ ਛਾਟਾ ਦੀ ਜਿਹੜੀ 111/25 ਇਹ ਮੁਕੱਦਮਾ ਦਰਜ ਕੀਤਾ ਛਾਟਾ ਥਾਣਾ ਦੇ ਵਿੱਚ ਇਹਦੇ ਵਿੱਚ ਜਿਹੜਾ ਮੇਨ ਕਰਨਦੀਪ ਸਿੰਘ ਕਰਨ ਹੈ ਇਹਦੇ ਤੋਂ ਸਭ ਤੋਂ ਪਹਿਲਾਂ 1 ਕਿਲੋ ਜਿਹੜੀ ਹੈ ਹੀਰੋਇਨ ਬਰਾਮਦ ਹੁੰਦੀ ਹੈ ਇਹ ਬਲਟੋਏ ਦਾ ਰਹਿਣ ਵਾਲਾ ਡਿਸਟ੍ਰਿਕਟ ਤਰਨਤਾਰਨ ਦਾ ਇਹਦੇ ਖਿਲਾਫ 10 ਕੇਸ ਨੇ ਸਨੇਚਿੰਗ ਦੇ ਅਫਸਰ ਦੇ ਆਰਮਜ਼ਟ ਦੇ ਤੇ ਹੁਣ ਇਹ ਡਰਗਟ ਰੇਡ ਚ ਕਾਫੀ ਦੇਰ ਤੋਂ ਸ਼ਾਮਲ ਹੈ 25 ਸਾਲ ਦੀ ਇਹਦੀ ਉਮਰ ਹੈ ਇਸ ਤੋਂ ਬਾਅਦ ਜਿਹੜਾ ਕਰਨਦੀਪ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਸਾਰਾ ਜਿਹੜਾ ਕਾਰਟਨ ਲੈ ਇਹ ਅਰਸ਼ਦੀਪ ਚਲਾ ਰਿਹਾ ਗੋਵਿੰਦਵਾਲ ਜੇਲ੍ਹ ਦੇ ਵਿੱਚੋਂ ਅਰਸ਼ਦੀਪ ਖੇਮ ਕਰਨ ਦਾ ਰਹਿਣ ਵਾਲਾ ਇਹਦਾ ਘਰ ਬੜਾ ਵੱਡਾ ਇਹਨੇ ਬਣਾਇਆ ਆਪਣਾ ਔਰ ਸਾਰੀ ਡਰਾਪਿੰਗ ਜਿਹੜੀ ਇਹਦੀ ਪੁੱਛਗਿੱਛ ਪਤਾ ਲੱਗੀ ਹੈ ਕਿ ਇਹ ਉਸੇ ਆਪਣੇ ਏਰੀਏ ਦੇ ਵਿੱਚ ਕਰਾ ਰਿਹਾ ਤੇ ਉੱਥੋਂ ਇਹ ਇਹਨੇ ਨਾਲ ਹਵਾਲਾ ਦੇ ਜਿਹੜੇ ਲੋਕਾਂ ਨਾਲ ਵੀ ਇਨ ਟੱਚ ਹੈ ਇਹਦੇ ਜਸਪ੍ਰੀਤ ਸਿੰਘ ਇੱਕ ਹਵਾਲਾ ਜਿਹੜਾ ਨੈਟਵਰਕ ਦਾ ਮੇਨ ਬੰਦਾ ਹੈ ਫੜਿਆ ਗਿਆ ਜਿਹੜਾ ਕਿ ਖੰਨੇ ਦਾ ਰਹਿਣ ਵਾਲਾ ਹੈ ਡਿਸਟ੍ਰਿਕਟ ਲੁਧਿਆਣਾ ਦਾ ਇਹਦੇ ਤੋਂ 8,70,000 ਰੁਪਏ ਜਿਹੜਾ ਡਰਗ ਮੰਨੀ ਵੀ ਬਰਾਮਦ ਕੀਤੀ ਗਈ ਔਰ ਜਿਹੜਾ ਅਰਸ਼ਦੀਪ ਹੈ ਇਹ ਇਹਦੇ ਤੋਂ ਜਿਹੜਾ ਮੋਬਾਈਲ ਹੈ ਉਹ ਵੀ ਫੜਿਆ ਗਿਆ ਉਸ ਤੋਂ ਬਾਅਦ ਇਹਦੇ ਦੋ ਅਸੋਸੀਏਟ ਨੇ ਗ੍ਰਮੀਤ ਕੀਤਾ ਇਹ ਫਾਜ਼ਲ ਕਾ ਦਾ ਹੈ ਤੇ ਰਜਿੰਦਰਪਾਲ ਨਿੱਕਾ ਇਹ ਲੋਪੋਕੇ ਦਾ ਹੈ ਇਹ ਦੋ ਵੀ ਫੜੇ ਗਏ ਨਾ ਤੋਂ ਵੀ ਅੱਧਾ ਕਿਲੋ ਹੀਰੋਇਨ ਫੜੀ ਗਈ ਇਹਨਾਂ ਨੇ ਵੀ ਸੇਮ ਉਹੀ ਪਾਕਿਸਤਾਨ 스ਮਗਲਰਸ ਵਿੱਚ ਕਾਮਨ ਫੈਕਟਰ ਔਰ ਉਸ ਤੋਂ ਬਾਅਦ ਜਿਹੜਾ ਮੇਨ ਵੱਡੀ ਰਿਕਵਰੀ 3 ਕਿਲੋ ਦੀ ਹੋਈ ਹੈ ਮਲਕੀਤ ਤੋਂ ਹੋਈ ਹੈ ਜਿਹੜਾ ਕਿ ਹਵੇਲੀਆਂ ਬੜਾ ਅ ਨਟੋਰੀਅਸ ਪਿੰਡ ਹੈ ਸਰਾਏ ਅਮਾਨਤ ਖਾਨ ਡਿਸਟ੍ਰਿਕਟ ਤਰਨਤਾਰਨ ਦਾ ਇਹਦੇ ਖਿਲਾਫ ਕੋਈ ਪੁਰਾਣਾ ਮੁਕੱਦਮਾ ਨਹੀਂ ਹੈ ਪਰ ਇਹ ਕਾਫੀ ਦਬਈ ਗਿਆ ਸੀ ਪਿੱਛੇ ਜੇ ਉੱਥੋਂ ਆ ਕੇ ਨੇ ਸਾਰੇ ਪਾਕਿਸਤਾਨ ਦੇ ਆਪਣੇ ਲਿੰਕ ਜੋੜ ਕੇ ਕੰਮ ਸ਼ੁਰੂ ਕੀਤਾ ਔਰ ਜੋ ਉਥੇ ਮੌਕੇ ਤੇ ਸਾਰਾ ਜਾ ਕੇ ਜਦੋਂ ਇਨਵੈਸਟੀਗੇਸ਼ਨ ਕੀਤੀ ਗਈ ਸਾਰੇ ਡਰਾਪਿੰਗ ਜਿਹੜੀ ਆ ਡਰੋਨ ਦੀ ਆਪਣੇ ਘਰ ਹੀ ਰੀਸੀਵ ਕਰ ਰਿਆ ਹੈ ਕਾਫੀ ਉਹਨੂੰ ਵੱਡਾ ਇਹਨੇ ਬਣਾਇਆ ਹੋਇਆ ਆਪਣੇ ਘਰ ਨੂੰ ਇੱਕ ਤਰ੍ਹਾਂ ਦਾ ਤੁਸੀਂ ਇਹ ਸਮਝੋ ਵੀ ਰੀਸੀਵਿੰਗ ਤੇ ਲਾਂਚਿੰਗ ਪੈਡ ਉੱਥੇ ਟਾਈਪ ਹੀ ਬਣਾਇਆ ਹੋਇਆ ਸੋ ਮੈਂ ਸਮਝਦਾ ਕਿ ਇੰਨਾ ਬੜਾ ਵੱਡਾ ਜਿਹੜਾ ਨੈਟਵਰਕ ਹੈ ਇਹ ਟੁੱਟਿਆ ਔਰ ਹਵਾਲੇ ਦੀ ਜਿਹੜੀ ट्रांजੈਕਸ਼ਨ ਹੈ ਉਹ ਵਾਇਰ ਦੁਬਈ ਜਿਹੜਾ ਰੂਟ ਹੋ ਰਿਹਾ ਔਰ ਬੰਦੇ ਦੇ ਪੁਰਾਣੇ ਦੁਬਈ ਨਾਲ ਲਿੰਕਡ ਆ ਰਹੇ ਜਿਆਦਾ ਉੱਥੋਂ ਹੋ ਕੇ ਪਾਕਿਸਤਾਨ ਜਾ ਰਹੀ ਸੀ ਸੋ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਇਹ ਚ ਹੋਰ ਵੀ ਕਿ ਸਾਨੂੰ ਕਾਮਯਾਬੀ ਮਿਲਦੀ ਹੈ ਉਮੀਦ ਔਰ ਮੈਂ ਵਿੱਚ ਆਪਣੀ ਸਾਰੀ ਟੀਮ ਨੂੰ ਜਿਹਦੀ ਸੁਪਰਵੀਜ਼ਨ ਕਰ ਰਿਹਾ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਜਗਵਿੰਦਰ ਜੀ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ ਯਾਦਵਿੰਦਰ ਸਿੰਘ ਏਸੀਪੀ ਜਿਹੜਾ ਇਨਵੈਸਟੀਗੇਸ਼ਨ ਦਾ ਕੰਮ ਕਰ ਰਿਹਾ ਸ਼ਿਵਦਰਸ਼ਨ ਜੀ ਸਾਡੇ ਏਸੀਪੀ ਵੈਸਟ ਇੰਸਪੈਕਟਰ ਵਿਨੋਦ ਕੁਮਾਰ ਐਸਐਚਓ ਛਾਟਾ ਤੇ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ ਬਹੁਤ ਅੱਛਾ ਇਹਨਾਂ ਨੇ ਕੰਮ ਕੀਤਾ ਔਰ ਮੈਂ ਸਮਝਦਾ ਕਿ ਜਿੰਨੀ ਦੇਰ ਤੱਕ ਕੱਲੀ ਬਰਾਮਦਗੀ ਤਾਂ ਚਲੋ ਇੰਪੋਰਟੈਂਟ ਹੁੰਦੀ ਹੈ ਜਦੋਂ ਨਾਲ ਹਵਾਲੇ ਦਾ ਜਿਹੜਾ ਨੈਟਵਰਕ ਉਹ ਸਮੈਸ਼ ਹੁੰਦਾ ਉਹਦਾ ਲੱਕ ਟੁੱਟ ਜਾਂਦਾ ਕਿਸੇ ਵੀ ਜਿਹੜਾ ਕਾਰਟਲ ਚਲਾ ਰਹੇ ਹੁੰਦੇ ਲੋਕ ਔਰ ਸਮਗਲਰਸ ਨੂੰ ਬਾਅਦ ਜਦੋਂ ਵਾਪਸ ਪੈਸੇ ਨਹੀਂ ਜਾਂਦੇ ਔਰ ਚੇਨ ਟੁੱਟਦੀ ਹੈ ਉਹਦੇ ਨਾਲ ਸਭ ਤੋਂ ਵੱਡਾ ਸੈਟਬੈਕ ਲੱਗਦਾ ਹੈ ਇਸ ਨਾਰਕੋਟਿਕ ਜਿਹੜਾ ਚੇਨ ਸਰ ਆਇਤਨ ਕਿਲੋ ਦਾ ਸਰਨਾ ਰੋਇਟੀ ਕੜ ਦੇ ਵੇਲੇ ਲਗਾਤਾਰ ਇਹਨਾਂ ਨੂੰ ਨਾਥੀ ਪਾਈ ਜਾ ਰਹੀ ਹੈ ਕੀ ਲੱਗਦਾ ਹੈ ਨਸ਼ਾ ਘੱਟ ਰਿਹਾ ਕਿ ਮਦਦ ਦਾ ਪਿਆ ਕਿਉਂਕਿ ਫੜੇ ਜਾ ਰਹੀਆਂ ਨੇ ਜੀ ਆਂਦਾ ਪਿਆ ਤਾਂ ਵੱਧਾ ਵੀ ਦੇਖੋ ਡਰੋਨ ਐਕਟੀਵਿਟੀ ਡੈਫੀਨਿਟਲੀ ਤੁਸੀਂ ਦੇਖੋ ਇੰਟਰਨੈਸ਼ਨਲ ਬਾਰਡਰ ਦੇ ਕ੍ਰੋਸ ਆਈ ਰਹੀ ਹੈ ਔਰ ਇਹ ਸਾਰੀਆਂ ਫਰੈਸ਼ ਕਨਸਾਈਨਮੈਂਟਸ ਨੇ ਜੇ ਆਪਾਂ ਦੇਖੀਏ ਇਹ ਪੈਕਿੰਗ ਤੇ ਹੋਰ ਸਾਰਾ ਜਿਹੜਾ ਮਾਰਕਿੰਗ ਹੈ ਉਹ ਬੜੀ ਕਲੀਅਰ ਦਰਸਾ ਰਹੀ ਹੈ ਕਿ ਫਰੈਸ਼ ਆਈਆਂ ਕ੍ਰੋਸ ਦੀ ਬਾਰਡਰ ਸੋ ਉਹਦੇ ਤੇ ਅਸੀਂ ਟਾਈਮ ਟੂ ਟਾਈਮ ਬੀਐਸਐਫ ਨਾਲ ਹੋਰ ਸਾਰੀਆਂ ਏਜੰਸੀਜ਼ ਨਾਲ ਲੱਗੇ ਰਹਿ ਪਰ ਅਕ੍ਰੋਸ ਦਾ ਇੰਟਰਨੈਸ਼ਨਲ ਬਾਰਡਰ ਬਹੁਤ ਪੁਸ਼ਨ ਹੋ ਰਿਹਾ ਹੈ ਨਸ਼ਾ ਨਹੀਂ ਨਹੀਂ ਦੇਖੋ ਕਮੀ ਕੋਈ ਨਹੀਂ ਉਹ ਦਿਨ ਰਾਤ ਉਹ ਵੀ ਕਰਦੇ ਸੈਕੰਡ ਲਾਈਨ ਆਫ ਡਿਫੈਂਸ ਵੀ ਹੈ